ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਕਿਹੜੀਆਂ ਖਾਸ ਤਿੰਨ ਖਬਰਾਂ ਨੇ ਜਿਸ ਦੇ ਉੱਪਰ ਤੁਸੀਂ ਆਪਣਾ ਪੂਰਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ? ਚਾਹੇ ਕਿ ਆਪਾਂ punjab ਦੀ ਸਿਆਸਤ ਦੀ ਵੀ ਗੱਲ ਕਰੀਏ, ਕਿਸਾਨੀ ਅੰਦੋਲਨ ਦੇ ਨਾਲ ਜੁੜੀ ਖਬਰ ਹੋਵੇ, ਸੋ ਮੁੱਖ ਖਬਰਾਂ ਜਿਹੜੀਆਂ ਵੀ ਨੇ ਸਭ ਦੇ ਉੱਪਰ ਮੈਂ ਚਾਹੂੰਗੀ ਇੱਕ ਇੱਕ ਕਰਕੇ ਵਿਸਥਾਰ ਦੇ ਵਿੱਚ ਤੁਸੀਂ ਆਪਣਾ ਐਨਾਲਿਸਿਸ ਤੇ ਪੂਰੀ ਤਾਜ਼ਾ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਜਿਵੇਂ ਤੁਸੀਂ ਪੁੱਛਿਆ, ਅੱਜ ਤਿੰਨ ਅਹਿਮ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਤੇ ਮੈਂ ਐਨਾਲਿਸਿਸ ਕਰੂੰਗਾ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ, ਬਹੁਤ ਅਹਿਮ ਸੁਣਵਾਈ ਹੋਈ ਹੈ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਵੱਖ-ਵੱਖ ਪਟੀਸ਼ਨਾਂ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੀ ਕਿਸਾਨ ਅੰਦੋਲਨ ਨੂੰ ਲੈ ਕੇ, ਜਿਹਦੇ ਵਿੱਚ ਕਿਸਾਨਾਂ ਦੇ ਅੰਦੋਲਨ ਦੀਆਂ ਵੱਖ-ਵੱਖ ਤਸਵੀਰਾਂ ਕੱਲ੍ਹ ਸਾਹਮਣੇ ਆਈਆਂ। ਕੱਲ੍ਹ ਦੀ ਜਿਹੜੀ ਸੁਣਵਾਈ ਸੀ ਉਹਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਕੁਝ ਅਜਿਹੀਆਂ ਤਸਵੀਰਾਂ ਪੇਸ਼ ਕੀਤੀਆਂ ਗਈਆਂ ਜਿਹਦੇ ਵਿੱਚ ਇਹ ਵਿਖਾਇਆ ਗਿਆ ਕਿ ਅੰਦੋਲਨ ਦੇ ਅੱਗੇ ਬੱਚੇ ਵੀ ਸੀ, ਜਿਸ ਤੋਂ ਬਾਅਦ punjab ਅਤੇ ਹਰਿਆਣਾ ਹਾਈ ਕੋਰਟ ਦੇ ਸੁਣਵਾਈ ਕਰ ਰਹੀ ਬੈਂਚ ਦੀਆਂ ਬੜੀਆਂ ਸਖਤ ਟਿੱਪਣੀਆਂ ਵੀ ਆਈਆਂ ਔਰ ਕਿਸਾਨ ਅੰਦੋਲਨ ਨੂੰ ਲੈ ਕੇ ਹਰਿਆਣਾ ਦੀ ਸਰਕਾਰ, punjab ਦੀ ਸਰਕਾਰ ਔਰ ਇਹਨਾਂ ਦੋਨਾਂ ਸਟੇਟਾਂ ਦੀ ਜਿਹੜੀ ਸਰਕਾਰਾਂ ਨੇ ਜਾਂ ਪੁਲਿਸ ਹੈ ਜਾਂ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ punjab ਅਤੇ ਹਰਿਆਣਾ ਹਾਈ ਕੋਰਟ ਨੇ ਕਾਫੀ ਝਾੜ ਪਾਈ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਇਸ ਵਾਰ ਜਿਹੜਾ ਕਿਸਾਨ ਅੰਦੋਲਨ ਹੈ ਇਸ ਨੌਬਤ ਤੇ ਨਹੀਂ ਆਉਣਾ ਚਾਹੀਦਾ ਸੀ ਕਿ ਉੱਥੇ ਗੋਲੀ ਚੱਲਦੀ, ਇੱਕ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਵੀ ਉਹਦੇ ਵਿੱਚ ਹੋਈ। ਜਦੋਂ ਕਿਸਾਨਾਂ ਨੇ delhi ਜਾਣ ਦੀ ਗੱਲ ਕੀਤੀ ਸੀ ਤੇ ਸਭ ਤੋਂ ਪਹਿਲਾਂ ਹਰਿਆਣਾ ਦੀ ਸਰਕਾਰ ਹਰਕਤ 'ਚ ਆਈ ਔਰ ਜਿਹੜੇ ਹੁਣ ਇਲਜ਼ਾਮ ਹਰਿਆਣਾ ਦੀ ਪੁਲਿਸ ਵੱਲੋਂ ਜਾਂ ਹਰਿਆਣਾ ਦੀ ਸਰਕਾਰ ਵੱਲੋਂ ਲਾਏ ਜਾ ਰਹੇ ਨੇ ਕਿ punjab ਦੇ ਕਿਸਾਨ ਉੱਥੇ ਤਲਵਾਰਾਂ ਲਹਿਰਾ ਰਹੇ ਸੀ, ਬੱਚਿਆਂ ਨੂੰ ਮੂਹਰੇ ਲਿਆ ਕੇ ਅੰਦੋਲਨ ਦੇ ਵਿੱਚ ਬੱਚਿਆਂ ਨੂੰ ਮੂਹਰੇ ਲਿਆਂਦਾ ਗਿਆ, ਮੈਨੂੰ ਲੱਗਦਾ ਜਾਣਬੁੱਝ ਕੇ ਅਜਿਹਾ ਨਹੀਂ ਕੀਤਾ ਗਿਆ। ਇਹ ਵੀ ਗੱਲ ਅਸੀਂ ਯਾਦ ਰੱਖੀਏ ਕਿ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਰੇ ਕਿਸਾਨ ਅਜਿਹੇ ਨੇ ਜਿਨ੍ਹਾਂ ਦੇ ਪੂਰੇ ਦੇ ਪੂਰੇ ਪਰਿਵਾਰ ਆਏ ਨੇ, ਸਮੇਤ ਬੱਚਿਆਂ ਆਏ ਨੇ। ਅਸੀਂ ਇਹ ਵੀ ਗੱਲ ਸਮਝੀਏ, ਉੱਥੇ ਲੰਗਰ ਪਾਣੀ ਦੇ ਵਿੱਚ ਜਿਸ ਤਰ੍ਹਾਂ ਨਾਲ ਬੀਬੀਆਂ, ਮਾਤਾਵਾਂ, ਭੈਣਾਂ ਸੇਵਾ ਕਰਦੀਆਂ ਨੇ, ਸੁਭਾਵਿਕ ਹੈ ਉਹਨਾਂ ਦੇ ਨਾਲ ਬੱਚੇ ਵੀ ਆਏ ਨੇ। ਠੀਕ ਹੈ, ਇਹ ਅੰਦੋਲਨ ਹੈ ਜਿਹੜਾ ਇਹ ਇਸ ਰੂਪ ਦੇ ਵਿੱਚ ਨਹੀਂ ਦਿਖਾਇਆ ਜਾਣਾ ਚਾਹੀਦਾ ਸੀ ਜਿਸ ਤਰ੍ਹਾਂ ਦਾ ਪ੍ਰਤੀਬਿੰਬ ਜਾਂ ਤਸਵੀਰ ਇਸ ਅੰਦੋਲਨ ਦੀ ਬਣਾਈ ਗਈ। ਇਹ ਨਿਸ਼ਚਿਤ ਤੌਰ ਤੇ ਕੋਈ ਜੰਗ ਲੜਨ ਦੀ ਤਿਆਰੀ ਨਹੀਂ ਸੀ ਔਰ ਨਾ ਹੀ ਕਿਸਾਨਾਂ ਲਈ ਇਹ ਕੋਈ ਜੰਗ ਹੈ। ਸਵਾਲ ਇਹ ਹੈ ਕਿ ਸ਼ੁਰੂਆਤ ਕਿਸ ਨੇ ਕੀਤੀ? 13 ਫਰਵਰੀ ਨੂੰ ਕਿਸਾਨਾਂ ਨੇ ਜਾਣਾ ਸੀ ਤੇ ਖਬਰਾਂ ਇਹ ਨੇ ਕਿ 12 ਫਰਵਰੀ ਨੂੰ ਹੀ ਹਰਿਆਣਾ ਦੀ ਸਰਕਾਰ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡ ਕੇ ਮੌਕ ਡਰਿਲ ਜਿਹਨੂੰ ਕਹਿੰਦੇ ਆ, ਤਿਆਰੀ ਦੀ ਰਿਹਰਸਲ ਕੀਤੀ ਗਈ। ਹੁਣ ਜਦੋਂ ਕਿਸਾਨਾਂ ਦੇ ਪਹੁੰਚਣ ਤੋਂ ਇੱਕ ਦਿਨ ਪਹਿਲਾਂ ਹੀ ਹਰਿਆਣਾ ਦੀ ਪੁਲਿਸ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡ ਕੇ, ਡਰੋਨ ਉਡਾ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਫਿਰ ਇਹ ਸਮਝਿਆ ਜਾ ਸਕਦਾ ਹੈ ਕਿ ਉਸ ਸਰਕਾਰ ਦਾ ਰਵੱਈਆ ਕੀ ਸੀ। ਸੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹੜੀਆਂ ਤਲਖ ਟਿੱਪਣੀਆਂ ਕਿਸਾਨ ਅੰਦੋਲਨ ਬਾਰੇ ਕੀਤੀਆਂ ਨੇ, ਹਰਿਆਣਾ ਵੱਲੋਂ ਵਿਖਾਈਆਂ ਗਈਆਂ ਤਸਵੀਰਾਂ ਵੇਖ ਕੇ ਮੈਨੂੰ ਲੱਗਦਾ ਹੈ ਹਾਈ ਕੋਰਟ ਨੂੰ ਹੋਰ ਖੋਜ ਪੜਤਾਲ ਕਰਨ ਤੋਂ ਬਾਅਦ ਜਾਂ ਹਾਈ ਕੋਰਟ ਨੂੰ ਆਪਣੀ ਕੋਈ ਵਿਸ਼ੇਸ਼ ਕਮੇਟੀ ਬਣਾ ਕੇ ਮੌਕਾ ਮੁਆਇਨਾ ਆਪਣੇ ਪੱਧਰ ਤੇ ਵੀ ਕਰ ਲੈਣਾ ਚਾਹੀਦਾ ਸੀ। ਉਸ ਤੋਂ ਬਾਅਦ ਅਗਰ ਹਾਈ ਕੋਰਟ ਦੀਆਂ ਟਿੱਪਣੀਆਂ ਆਉਂਦੀਆਂ ਤੇ ਮੈਨੂੰ ਲੱਗਦਾ ਇਸ ਤਰ੍ਹਾਂ ਦੀਆਂ ਨਹੀਂ ਸੀ ਹੋਣੀਆਂ ਜਿਸ ਤਰ੍ਹਾਂ ਦੀਆਂ ਕੱਲ੍ਹ ਟਿੱਪਣੀਆਂ ਆਈਆਂ। ਇਹ ਵੀ ਮੈਂ ਮੀਡੀਆ 'ਚ ਸੁਣ ਰਿਹਾ ਸੀ, ਗੱਲਾਂ ਚੱਕੀਆਂ ਕਿ ਕਿਉਂ ਨਾ, ਗੱਲਾਂ ਚੱਲੀਆਂ ਕਿ ਕਿਉਂ ਨਾ ਕਿਸਾਨ ਲੀਡਰਾਂ ਨੂੰ ਚੇਨਈ ਭੇਜ ਦਿੱਤਾ ਜਾਵੇ। ਦੇਖੋ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਪਹਿਲਾਂ ਵੀ ਅੰਮ੍ਰਿਤਪਾਲ ਔਰ ਉਹਨਾਂ ਦੇ ਬਹੁਤ ਸਾਰੇ ਸਾਥੀ ਜਿਨ੍ਹਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਗਿਆ ਹੈ, ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ। ਇਸ ਤੋਂ ਪਹਿਲਾਂ ਵੀ ਕਈ ਵਾਰੀ ਅਜਿਹਾ ਹੋਇਆ ਹੈ। ਪਰ ਹਾਈ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਨੇ, ਉਹਨਾਂ ਤੇ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ ਕਿ ਹਾਈ ਕੋਰਟ ਨੇ ਸ਼ੁਰੂਆਤ ਜ਼ਰੂਰ ਵਾਚਣੀ ਸੀ। ਸੋ ਅਗਰ ਕਮੇਟੀ ਪਹਿਲਾਂ ਕੋਈ ਹਾਈ ਕੋਰਟ ਨੇ ਬਣਾਈ ਹੁੰਦੀ ਆਪਣੇ ਪੱਧਰ ਤੇ, ਤੇ ਸ਼ਾਇਦ ਹਾਈ ਕੋਰਟ ਬਹੁਤ ਅਸਲ ਤਸਵੀਰ ਇਸ ਕਿਸਾਨ ਅੰਦੋਲਨ ਦੀ ਦੇਖ ਸਕਦੀ। ਹਜੇ ਵੀ ਹਾਈ ਕੋਰਟ ਮੈਨੂੰ ਲੱਗਦਾ ਅਸਲ ਤਸਵੀਰ ਹੈ ਜਿਹੜੀ ਕਿਸਾਨ ਅੰਦੋਲਨ ਦੀ, ਉਹਦੇ ਤੋਂ ਦੂਰ ਹੈ। ਹੁਣ ਠੀਕ ਹੈ, ਹਾਈ ਕੋਰਟ ਨੇ ਇੱਕ ਬਹੁਤ ਚੰਗਾ ਫੈਸਲਾ ਕੀਤਾ ਹੈ ਕਿ ਇੱਕ ਕਮੇਟੀ ਬਣਾਈ ਹੈ ਜਿਹੜੀ ਸ਼ੁਭਕਰਨ ਦੀ ਮੌਤ ਦੇ ਮਾਮਲੇ ਦੀ ਜਾਂਚ ਵੀ ਕਰੇਗੀ। ਇਹਦੇ ਵਿੱਚ ਸਾਬਕਾ ਰਿਟਾਇਰਡ ਹਾਈ ਕੋਰਟ ਦੇ ਜੱਜ, ਉਹਨਾਂ ਦੀ ਅਗਵਾਈ ਹੈ। ADGP ਪੱਧਰ ਦੇ ਜਿਹੜੇ ਅਫਸਰ ਨੇ, ਪੰਜਾਬ ਵਾਲੇ ਵੀ, ਹਰਿਆਣਾ ਵਾਲੇ ਵੀ, ਇੱਕ ਇੱਕ ਉਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਹੈ। ਇਹ ਦੋਵੇਂ ਵੇਖਣਗੇ, ਜਿਊਰਿਸਡਿਕਸ਼ਨ ਦੀ ਗੱਲ ਕਰਨਗੇ, ਕਿਉਂਕਿ ਸ਼ੁਭਕਰਨ ਦੀ ਮੌਤ ਦੇ ਮਾਮਲੇ 'ਚ ਜਿਹੜੀ ਕੱਲ੍ਹ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਇੱਕ ਗੱਲ ਹੋਰ ਬੜੀ ਸਾਫ਼ ਆਈ ਹੈ ਕਿ ਗਨ ਇੰਜਰੀ ਕਰਕੇ, ਬੁਲਟ ਦੀ ਇੰਜਰੀ ਕਰਕੇ ਉਹਦੀ ਮੌਤ ਹੋਈ ਹੈ, ਕਿਉਂਕਿ ਧਾਤੂਆਂ ਦੇ ਜਿਹੜੀ ਬੁਲਟ ਹੈ, ਬਹੁਤ ਸਾਰੇ ਉਹਦੇ ਜਿਹਨੂੰ ਅਸੀਂ ਛਰਰੇ ਕਹਿੰਦੇ ਆ, ਉਹ ਲੱਗੇ, ਉਹ ਮੈਟੈਲਿਕ ਨੇ, ਉਹ ਧਾਤੂਆਂ ਦੇ ਨੇ, ਉਹਨਾਂ ਕਰਕੇ ਜ਼ਖਮ ਹੋਏ ਸਰੀਰ ਦੇ ਵਿੱਚ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ। ਹੁਣ ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਹੈ ਕਿ ਬੁਲਟ ਦੀ ਇੰਜਰੀ ਕਿਵੇਂ ਆ ਗਈ। ਹਾਲਾਂਕਿ ਹੁਣ ਹਾਈ ਕੋਰਟ ਨੇ ਇਹ ਕਿਹਾ ਕਿ ਇੰਨੇ ਦਿਨ ਕਿਉਂ ਲਾਏ ਸਰਕਾਰਾਂ ਨੇ, ਜੁਰਿਸਡਿਕਸ਼ਨ ਇੰਨੀ ਦੇਰ ਨੂੰ ਕਿਉਂ ਨਹੀਂ ਤੈਅ ਹੋਈ, ਔਰ ਹੁਣ ਜਾਂਚ ਉਹਦੀ ਹੋਏਗੀ। ਪਰ ਕੱਲ੍ਹ ਮੈਂ ਸੁਣ ਰਿਹਾ ਸੀ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਹੋਣਾਂ ਦੀ ਗੱਲ ਵੀ। ਬਲਬੀਰ ਸਿੰਘ ਰਾਜੇਵਾਲ ਹੋਣਾਂ ਨੇ ਕਿਹਾ ਕਿ ਜਿੰਨੇ ਕਿਸਾਨ ਨੇ ਅਸੀਂ ਵੀ ਆਪਣੇ ਸਬੂਤ ਇਕੱਠੇ ਕਰੀਏ ਕਿ ਪਹਿਲ ਕਿਹਨੇ ਕੀਤੀ, ਕਿਉਂਕਿ ਹਰਿਆਣਾ ਵੱਲੋਂ ਜਿਹੜੀਆਂ ਤਸਵੀਰਾਂ ਵਿਖਾਈਆਂ ਗਈਆਂ, ਜਿਹਦੇ ਆਧਾਰ ਤੇ ਹਾਈ ਕੋਰਟ ਦੀ ਟਿੱਪਣੀ ਆਈ, ਇਹ ਬੜਾ ਲਾਜ਼ਮੀ ਹੈ ਕਿ ਕਿਸਾਨਾਂ ਵੱਲੋਂ ਵੀ ਹੋਰ ਸਬੂਤ ਦਿੱਤੇ ਜਾਣ। ਇਹ ਵੀ ਸਬੂਤ ਦਿੱਤੇ ਜਾਣ ਕਿ ਕਿਸਾਨ ਅੰਦੋਲਨ ਦੇ ਕਿਸਾਨਾਂ ਦੇ ਪਹੁੰਚਣ ਤੋਂ ਇੱਕ ਦਿਨ ਪਹਿਲਾਂ ਹੀ ਕਿਵੇਂ ਉੱਥੇ ਕਿੱਲਾਂ ਵਿਛਾਈਆਂ ਗਈਆਂ ਸੜਕਾਂ 'ਚ, ਕਿਵੇਂ ਰਿਹਰਸਲ ਕੀਤੀ ਗਈ ਤੇ ਉਸ ਤੋਂ ਬਾਅਦ ਕਿਸਾਨਾਂ ਦਾ ਪ੍ਰਤੀਕਰਮ ਹੈ ਜਿਹੜਾ ਉਹ ਹਾਈ ਕੋਰਟ ਸਮਝ ਸਕੇਗੀ। ਔਰ ਬਲਬੀਰ ਸਿੰਘ ਰਾਜੇਵਾਲ ਨੇ ਅਪੀਲ ਕੀਤੀ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਪ੍ਰੂਫ ਦਿਖਾਏ ਜਾਣ ਹਾਈ ਕੋਰਟ ਦੇ ਵਿੱਚ, ਹਰ ਮਾਮਲੇ 'ਚ ਜਿਹੜੇ ਸਬੂਤ ਹੈ, ਔਰ ਕਿਵੇਂ ਉੱਥੇ ਰਬੜ ਦੇ ਫਾਇਰ ਕੀਤੇ ਗਏ ਔਰ ਅੱਥਰੂ ਗੈਸ ਦੇ ਗੋਲੇ ਛੱਡੇ ਗਏ। ਹਾਲਾਂਕਿ ਹਾਈ ਕੋਰਟ ਨੇ ਵੀ ਇਹ ਪੁੱਛਿਆ ਹਰਿਆਣਾ ਤੋਂ ਵੀ ਕਿ ਕਿੰਨੀ ਫੋਰਸ ਯੂਜ਼ ਕੀਤੀ, ਕੀ ਐਕਸੈਸਿਵ ਫੋਰਸ ਤਾਂ ਨਹੀਂ ਸੀ, ਕਿਹੜਾ ਕਿਹੜਾ ਅਸਲਾ ਉੱਥੇ ਯੂਜ਼ ਕੀਤਾ, ਅੱਥਰੂ ਗੈਸ ਦੇ ਗੋਲੇ ਜਾਂ ਜਿਹੜੇ ਤੁਸੀਂ ਬੁਲਟ ਫਾਇਰ ਕੀਤੇ ਉਹ ਕਿਹੜੇ ਸੀ, ਰਬੜ ਦੇ ਸੀ ਜਾਂ ਕੀ ਸੀ। ਕਈ ਤਰ੍ਹਾਂ ਦੀਆਂ ਗੱਲਾਂ ਹੁਣ ਸੁਣਵਾਈ ਦੇ ਵਿੱਚ ਆਈਆਂ ਨੇ, ਪਰ ਜਿਹੜਾ ਅੰਦੋਲਨ ਹੈ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਘਟਨਾਵਾਂ ਕਰਕੇ ਜਿਹੜਾ ਅੰਦੋਲਨ ਸੀ, ਜਿਹੜੀ ਅੰਦੋਲਨ ਦੀ ਧਾਰ ਸੀ, ਉਹ ਜ਼ਰੂਰ ਮੱਠੀ ਪਈ ਹੈ ਮੈਂ ਕਹਿ ਸਕਦਾ, ਕਿਉਂਕਿ ਅਕਸਰ ਜਿਹੜੇ ਅੰਦੋਲਨ ਨੇ ਅਗਰ ਹਿੰਸਕ ਘਟਨਾ ਹੋ ਜੇ, ਕੋਈ ਝੜਪ ਹੋ ਜੇ, ਤੇ ਉਸ ਤੋਂ ਬਾਅਦ ਜਿਹੜੇ ਅੰਦੋਲਨ ਨੇ ਉਹ ਕਿਤੇ ਨਾ ਕਿਤੇ ਉਹਨਾਂ ਦੀ ਦਿਸ਼ਾ ਬਦਲਦੀ ਹੈ। ਇਸ ਮਾਮਲੇ ਦੇ ਵਿੱਚ ਵੀ ਦੇਖੋ, ਸ਼ੁਭਕਰਨ ਦੀ ਮੌਤ ਹੋਈ, ਉਹਦੀ ਸ਼ਹੀਦੀ ਹੋਈ, ਉਸ ਤੋਂ ਬਾਅਦ ਉਹਦਾ ਭੋਗ ਪਿਆ, ਅੰਤਿਮ ਅਰਦਾਸ 'ਚ ਕਿਸਾਨ ਜਥੇਬੰਦੀਆਂ ਪਹੁੰਚੀਆਂ, ਪੰਜਾਬ ਦੀ ਸਰਕਾਰ ਨੇ ਮੁਆਵਜ਼ੇ ਦਾ ਐਲਾਨ ਵੀ ਕੀਤਾ, ਸ਼ੁਭਕਰਨ ਦੇ ਲਈ ਇਨਸਾਫ ਦੀ ਮੰਗ ਨੂੰ ਲੈ ਕੇ ਵੀ ਅੰਦੋਲਨ ਹੋਇਆ। ਹਾਲਾਂਕਿ ਜਿਹੜੇ ਖੇਤੀਬਾੜੀ ਮੰਤਰੀ ਨੇ ਅਰਜੁਨ ਮੁੰਡਾ, ਉਹ ਕਹਿੰਦੇ ਸੀ ਅਸੀਂ ਅਗਲੇ ਦੌਰ ਦੀ ਗੱਲਬਾਤ ਕਰਨ ਲਈ ਤਿਆਰ ਹਾਂ। ਕਿਸਾਨਾਂ ਨੇ ਵੀ ਕਿਹਾ ਕਿ ਗੱਲਬਾਤ ਹੋਣੀ ਚਾਹੀਦੀ ਹੈ, ਪਰ ਉਹ ਗੱਲਬਾਤ ਹਜੇ ਹੋ ਨਹੀਂ ਰਹੀ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਕੇਂਦਰ ਦੀ ਸਰਕਾਰ ਹੈ, ਆਉਂਦੇ ਦਿਨਾਂ ਦੇ ਵਿੱਚ ਚੋਣ ਜ਼ਾਬਤੇ ਲੱਗਣ ਦੀ ਸੰਭਾਵਨਾ ਹੈ। ਕੇਂਦਰ ਦੀ ਸਰਕਾਰ ਦਾ ਧਿਆਨ ਵੀ ਚੋਣ ਜ਼ਾਬਤੇ ਵਾਲੇ ਪਾਸੇ ਔਰ ਆਪਣੀ ਸਰਕਾਰ ਦੀਆਂ ਦੂਜੀਆਂ ਕਾਰਵਾਈਆਂ ਵਾਲੇ ਪਾਸੇ ਇਸ ਵਕਤ ਜ਼ਿਆਦਾ ਹੈ, ਕਿਉਂਕਿ ਇਹ ਗੱਲ ਸਮਝ ਚੁੱਕੇ ਨੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਵੀ, ਸਰਕਾਰ ਵੀ, ਕਿ ਕਿਸਾਨ ਅੰਦੋਲਨ ਦਾ ਜ਼ੋਰ ਸਿਰਫ ਪੰਜਾਬ ਅਤੇ ਹਰਿਆਣੇ 'ਚ ਹੈ ਔਰ ਪੰਜਾਬ ਦੇ ਕਿਸਾਨ ਹਰਿਆਣੇ ਦੀ ਸਰਹੱਦ ਬੰਦ ਕਰਨ ਕਰਕੇ ਹਰਿਆਣੇ 'ਚ ਨਹੀਂ ਜਾ ਸਕੇ, delhi ਨਹੀਂ ਜਾ ਸਕੇ ਤੇ punjab 'ਚ ਰਹਿ ਗਏ। ਔਰ ਜਿਹੜਾ delhi ਕੂਚ ਕਰਨ ਦਾ ਵੀ ਸੀ ਕਿ 6 ਤਰੀਕ ਨੂੰ ਕੂਚ ਕਰਨਗੇ delhi, ਕੋਈ ਬਹੁਤੀਆਂ ਵੱਡੀਆਂ ਖਬਰਾਂ ਕਿਸਾਨਾਂ ਦੇ ਪੁੱਜਣ ਦੀਆਂ ਆਈਆਂ ਨਹੀਂ, ਕਿਉਂਕਿ ਜਿਹੜੀਆਂ ਇਹ ਦੋ ਜਥੇਬੰਦੀਆਂ ਨੇ ਇਹਨਾਂ ਨੇ ਕਿਹਾ ਸੀ ਕਿ ਬੱਸਾਂ ਤੇ ਆਪਣੇ ਆਪਣੇ ਸਾਧਨਾਂ ਤੇ ਕਿਸਾਨ ਜਾਣਗੇ। ਹੁਣ ਕੀ ਆਉਂਦੇ ਦਿਨਾਂ 'ਚ, ਅੱਜ ਕੱਲ੍ਹ 'ਚ ਕਿਸਾਨ delhi ਕੂਚ ਕਰਦੇ ਹੋਏ ਨਜ਼ਰ ਆਉਂਦੇ ਨੇ, ਪਹੁੰਚਦੇ ਨਜ਼ਰ ਆਉਂਦੇ ਨੇ, ਉਹਦੇ ਤੇ ਨਜ਼ਰ ਰਹੂਗੀ। ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਸੀ ਅਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਮਹਾ ਪੰਚਾਇਤ ਸੱਦੀ ਹੈ। ਸੋ 10 ਤਰੀਕ ਤੱਕ ਕੀ ਮਨਜ਼ੂਰੀ ਮਿਲਦੀ ਹੈ ਦਿੱਲੀ ਦੀ ਸਰਕਾਰ ਤੋਂ, ਇਹ ਕਈ ਤਰ੍ਹਾਂ ਦੇ ਸਵਾਲ ਨੇ ਜਿਨ੍ਹਾਂ ਦੇ ਉੱਤੇ ਨਜ਼ਰ ਬਰਕਰਾਰ ਰਹੂਗੀ। ਪਰ ਇਸ ਵਾਰ ਕਿਸਾਨ ਅੰਦੋਲਨ ਕਿਉਂਕਿ ਕਈ ਧੜਿਆਂ 'ਚ ਵੰਡਿਆ ਗਿਆ ਕਿਸਾਨ ਅੰਦੋਲਨ, ਜਥੇਬੰਦੀਆਂ ਉਨੀਆਂ ਸੰਗਠਿਤ ਨਜ਼ਰ ਨਹੀਂ ਆਈਆਂ। ਪੰਜਾਬ 'ਚ ਤਾਂ ਘੱਟੋ ਘੱਟ ਧੜੇਬਾਜ਼ੀ ਹੈ, ਉਸ ਤਰ੍ਹਾਂ ਦੀ ਧਾਰ ਕਿਸਾਨ ਅੰਦੋਲਨ ਦੀ ਨਹੀਂ ਬਣੀ, ਏਕਤਾ ਕਿਸਾਨ ਅੰਦੋਲਨ ਦੀ ਨਹੀਂ ਦਿਖੀ ਜਿਸ ਤਰ੍ਹਾਂ ਦੀ ਦਿਖਣੀ ਚਾਹੀਦੀ ਸੀ। ਬਾਕੀ ਦੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਕੀ ਬਣਦਾ। ਪਰ ਅਦਾਲਤ ਅਗਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਅਗਰ ਇਨਸਾਫ ਕਰਦੇ, ਹਾਈ ਕੋਰਟ ਤੋਂ ਬਹੁਤ ਉਮੀਦਾਂ ਨੇ, ਅਗਰ ਹਾਈ ਕੋਰਟ ਇਸ ਕਮੇਟੀ ਦੇ ਜ਼ਰੀਏ ਨਿਰਪੱਖਤਾ ਦੇ ਨਾਲ ਇਹ ਕਮੇਟੀ ਰਿਪੋਰਟ ਦਵੇ ਔਰ ਅਗਰ ਇਨਸਾਫ ਔਰ ਅਸਲ ਗੱਲਾਂ ਇਸ ਅੰਦੋਲਨ ਦੀਆਂ ਬਾਹਰ ਆ ਜਾਣ, ਉਹਦੇ ਨਾਲ ਕਈ ਗੱਲਾਂ ਤੇ ਭਵਿੱਖ 'ਚ ਜਿਹੜਾ ਅੰਦੋਲਨਾਂ ਦਾ ਰਾਹ ਹੈ ਉਹ ਜ਼ਰੂਰ ਸਾਫ਼ ਹੋਏਗਾ। ਇੱਕ ਵਾਰੀ ਕੱਲ੍ਹ ਜਿਹੜੇ ਵਕੀਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੇਸ਼ ਹੋਏ, Assistant Solicitor General of India, ਉਹ ਵੀ ਉੱਥੇ ਮੌਜੂਦ ਰਹੇ, ਵਕੀਲ ਵੀ ਉੱਥੇ, ਸੀਨੀਅਰ ਐਡਵੋਕੇਟ ਨੇ ਜਿਹੜੇ ਉਹ ਵੀ ਉੱਥੇ ਮੌਜੂਦ ਰਹੇ ਵੱਖ-ਵੱਖ ਧਿਰਾਂ ਦੇ। ਇੱਕ ਵਾਰੀ ਉਹਨਾਂ ਦੀ ਗੱਲ ਵੀ ਸੁਣ ਲਈ।
PIL number 36 ਚ ਮੈਂ ਲੀਡਰ ਆਫ the opposition Pratap Singh Bajwa ਵੱਲੋਂ ਰਿਟ ਫਾਈਲ ਕੀਤੀ ਸੀ, ਜਿਹੜੀ ਕਿ ਰਿਟ 27 ਨੂੰ ਫਾਈਲ ਹੋਈ ਸੀ ਔਰ 27 ਦੀ ਫਾਈਲ ਤੋਂ ਜਦੋਂ ਐਡਵਾਂਸ ਨੋਟਿਸ ਗਿਆ ਤਾਂ 29 ਨੂੰ ਉਹਦੀ ਹੀਅਰਿੰਗ ਸੀ, ਤਾਂ 28 ਫੈਬਰੂਅਰੀ ਰਾਤ ਨੂੰ 10:45 ਮਿੰਟ ਤੇ FIR register ਕੀਤੀ ਗਈ, ਜਦੋਂ ਕਿ ਸਟੇਟ ਨੂੰ ਪਤਾ ਸੀ ਕਿ ਸਵੇਰੇ 29 ਫੈਬਰੂਅਰੀ ਨੂੰ ਇਹ ਕੇਸ ਹੀਅਰਿੰਗ ਤੇ ਆ ਰਿਹਾ ਹੈ। ਇਸ ਗੱਲ ਤੇ ਕੋਰਟ ਨੇ ਆਪਣੇ ਆਰਡਰ 'ਚ ਵੀ ਆਬਜ਼ਰਵ ਕੀਤਾ ਕਿ ਤੁਹਾਨੂੰ ਐਡਵਾਂਸ ਨੋਟਿਸ ਮਿਲਣ ਤੇ ਹੀ ਤੁਸੀਂ FIR ਕੀਤੀ ਆ, ਤੁਸੀਂ 7 ਦਿਨ ਦੀ ਡਿਲੇ ਨਹੀਂ ਐਕਸਪਲੇਨ ਕਰ ਸਕੇ, ਤੁਸੀਂ FIR ਕਿਉਂ ਨਹੀਂ ਕੀਤੀ? ਸੋ ਇਹ ਗੱਲ ਕੰਸੀਡਰ ਕਰਕੇ delay in FIR, delay in postmortem, ਇਹਨਾਂ ਗੱਲਾਂ ਨੂੰ ਕੰਸੀਡਰ ਕਰਦੇ ਹੋਏ ਤੇ ਜੁਰਿਸਡਿਕਸ਼ਨ ਦੇ ਇਸ਼ੂ ਨੂੰ ਜਿਹੜਾ ਕਿ ਕੰਟੈਸਟ ਕੀਤਾ, ਪੰਜਾਬ ਖੁਦ ਹੀ ਕਹਿ ਰਿਹਾ ਕਿ ਜੁਰਿਸਡਿਕਸ਼ਨ ਪੰਜਾਬ ਦੀ ਨਹੀਂ ਬਣਦੀ, ਇਸ ਗੱਲ ਤੇ ਵੀ ਸ਼ੱਕ ਜਤਾਉਂਦੇ ਹੋਏ ਮਾਨਯੋਗ ਹਾਈ ਕੋਰਟ ਨੇ ਇਹ ਆਰਡਰ ਕੀਤਾ ਕਿ ਇਹ ਇਸ਼ੂ ਜਿਹੜਾ ਜੁਰਿਸਡਿਕਸ਼ਨ ਦਾ ਤੇ whether the force used by the Haryana Police commensurates with the demonstration by the farmers, ਇਹ ਦੋਨੋਂ ਇਸ਼ੂ ਤੇ ਜੁਰਿਸਡਿਕਸ਼ਨ ਦਾ ਇਸ਼ੂ ਡਿਟਰਮਿਨ ਕਰਨ ਵਾਸਤੇ ਕਮੇਟੀ ਬਣਾਈ ਗਈ ਆ, which will be headed by a retired High Court judge and will consist of two member, from one from Haryana, one from state of Punjab, of police officers of the rank of ADGP. So this three member committee will decide and submit report within one month to the High Court with regard to the jurisdiction and with regard to the incident and also with regard to the force used, whether does it commensurate with the farmers who were proceeding in a peaceful manner.
Bharat सरकार की तरफ से हमने कहा कि हमने किसान नेताओं के साथ पांच बैठकें एक के बाद एक की हैं।
और हमारे दरवाजे सदैव सबके लिए खुले हैं। हम आज भी चाहे पंजाब सरकार के माध्यम से, हरियाणा सरकार के माध्यम से या सीधे कोई भी किसान नेता, संगठन बात करना चाहें, चाहे चंडीगढ़ में, चाहे दिल्ली में, हम बातचीत को तैयार हैं ताकि बातचीत करके इसका समाधान निकाला जा सके। और हमने जो जो कदम उठाए हैं एमएसपी के बारे में, जो किसानों के डायरेक्ट खाते में पैसे जा रहे हैं, वो सारी डिटेल हमने उनको हाई कोर्ट को रिकॉर्ड पे हमने आगे ला दी है।
जो हमने पिछली डेट पे एक्सेसिव फोर्स के बारे में कोर्ट को प्रोड्यूस किया था, उस पे आज कोर्ट ने लिस्ट ऑफ वेपन मांगी है और क्या क्या किस तरह की बुलेट यूज़ हो रही है। वहाँ पे एक डीएसपी अपीयर हुआ था जिसने बोला कि हम प्लास्टिक पैलेट यूज़ कर रहे हैं, जो कि उनके एफिडेविट जो हम पिछली डेट पे ऑर्डर हुआ था फाइल करने को, एफिडेविट में नहीं थी ये बात। और इस प्लास्टिक पैलेट पे हमने कोर्ट को बताया कि even the use of the plastic pellet is forbidden। ये जो पैलेट होती हैं, ये एक बकशॉट में से फायर होती हैं। बकशॉट होता है कारतूस, और वो कारतूस का यूज़ ही फॉरबिडेड है as per the Punjab Police rules। So वो हमने आज कोर्ट, एक तो ये हुई है कि क्या क्या वेपन यूज़ कर रहे हो इतनी ज़्यादा।
ये government ने माना कि उन्होंने पैलेट गन यूज किया?
हाँ जी। हाँ जी, एक ऑफिसर अपीयर हो रहा था government का, उसने माना। और दूसरी एक कमीशन फॉर्मुलेट हुई है शुभकरण की डेथ के रिगार्डिंग, जुडिशियल कमीशन, जिसमें एक रिटायर्ड हाई कोर्ट का जस्टिस होंगे और दो एडीजीपी लेवल के ऑफिसर हैं और जज साहब उसको हेड करेंगे उस कमीशन को और वो एक महीने में अपनी रिपोर्ट फाइल करेंगे।
रिटायर्ड जज होंगे सर?
रिटायर्ड, हाँ जी, हाई कोर्ट के जज साहब होंगे।
ਹਰਜੋਤ ਜੀ, ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ, ਤਕਰਾਰ ਵੀ ਵਾਪਰ ਰਿਹਾ, ਪਰ ਕੁਝ ਅਹਿਮ ਮੁੱਦਿਆਂ ਦੇ ਉੱਤੇ ਗੱਲ ਛਿੜੀ, ਪਰ ਉਹ ਸੰਜੀਦਾ ਤੌਰ ਦੇ ਉੱਤੇ ਨੇਪਰੇ ਨਹੀਂ ਚੜ੍ਹੀ। ਮੈਂ ਗੱਲ ਕਰ ਰਿਹਾ, ਕੱਲ੍ਹ ਇੱਕ ਵਾਰ ਫਿਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਵਿਧਾਇਕ ਨੇ, ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਵੱਲੋਂ ਅਫੀਮ ਦੀ ਖੇਤੀ ਔਰ ਠੇਕੇ ਖੋਲ੍ਹਣ ਦੀ ਜਿਹੜੀ ਚਰਚਾ ਛੇੜੀ ਗਈ, ਉਹਦੇ ਉੱਪਰ ਹਾਸਾ ਮਜ਼ਾਕ ਜ਼ਿਆਦਾ ਹੋ ਗਿਆ ਵਿਧਾਨ ਸਭਾ ਦੇ ਵਿੱਚ। ਹਾਲਾਂਕਿ ਵਿਧਾਨ ਸਭਾ ਦੇ ਸਪੀਕਰ ਨੇ ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਸਵਾਲ ਕੀਤਾ ਅਫੀਮ ਦੀ ਖੇਤੀ ਨਾਲ ਸੰਬੰਧਿਤ ਜਾਂ ਠੇਕਿਆਂ ਨਾਲ ਸੰਬੰਧਿਤ, ਤੇ ਪੰਜਾਬ ਦੇ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੂੰ ਜ਼ਰੂਰ ਪੁੱਛਿਆ ਕਿ ਕੀ ਇਹਦੇ ਤੇ ਕੋਈ ਵਿਚਾਰ ਸਰਕਾਰ ਕਰ ਰਹੀ ਹੈ। ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਫਿਲਹਾਲ ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਹੈ। ਪਰ ਸਵਾਲ ਇਹ ਹੈ ਕਿ ਇਹ ਬਹੁਤ ਗੰਭੀਰ ਵਿਸ਼ਾ ਹੈ ਔਰ ਵਿਧਾਨ ਸਭਾ ਅਜਿਹੀ ਥਾਂ ਹੈ, ਅਜਿਹਾ ਪਲੇਟਫਾਰਮ ਹੈ ਜਿਹਦੇ ਉੱਪਰ ਅਫੀਮ ਦੀ ਖੇਤੀ ਨਾਲ ਸੰਬੰਧਿਤ ਵੱਖ-ਵੱਖ ਪਹਿਲੂਆਂ ਤੇ ਗੱਲਬਾਤ ਜ਼ਰੂਰ ਹੋਣੀ ਚਾਹੀਦੀ ਹੈ। ਹੁਣ ਜਿਹੜੀ ਅਫੀਮ ਦੀ ਖੇਤੀ ਦੀ ਮੰਗ ਹੈ, ਉਹਨੂੰ ਦੋ ਤਰ੍ਹਾਂ ਨਾਲ ਪ੍ਰਚਾਰਿਆ ਜਾ ਰਿਹਾ ਹੈ ਕਿ ਪੰਜਾਬ 'ਚ ਚਿੱਟੇ ਦਾ ਨਸ਼ਾ ਬਹੁਤ ਜ਼ਿਆਦਾ ਹੈ, ਜੇ ਅਫੀਮ ਦੀ ਖੇਤੀ ਪੰਜਾਬ 'ਚ ਹੋਣ ਲੱਗ ਜੂਗੀ ਤੇ ਚਿੱਟੇ ਦੇ ਨਸ਼ੇ ਤੋਂ, ਕੈਮੀਕਲ ਨਸ਼ਿਆਂ ਤੋਂ ਪੰਜਾਬ ਦੇ ਲੋਕ ਬਚ ਜਾਣਗੇ। ਅਫੀਮ ਦੀ ਖੇਤੀ ਦਾ ਇਹ ਮਤਲਬ ਬਿਲਕੁਲ ਨਹੀਂ ਕਿ ਜੇ ਪੰਜਾਬ 'ਚ ਅਫੀਮ ਦੀ ਖੇਤੀ ਹੋਣ ਲੱਗ ਜੇਗੀ ਤੇ ਲੋਕ ਅਫੀਮ ਦੇ ਨਸ਼ੇ ਤੇ ਲੱਗ ਜਾਣਗੇ।
ਫਿਰ ਤਾਂ ਇਹ ਕੋਈ ਬਦਲ ਨਹੀਂ ਹੋਇਆ। ਉਹ ਇੱਕ ਡਿਬੇਟ ਵੱਖਰੀ ਹੈ ਕਿ ਕੈਮੀਕਲ ਨਸ਼ੇ ਜ਼ਿਆਦਾ ਖਤਰਨਾਕ ਨੇ ਤੇ ਕੁਦਰਤੀ ਨਸ਼ੇ ਘੱਟ ਖਤਰਨਾਕ ਨੇ। ਇਹ ਡਿਬੇਟ ਵੱਖਰੀ ਹੈ, ਕਿਉਂਕਿ ਇਹ ਵੀ ਨਿਰਭਰ ਕਰੂਗਾ ਨਾ, ਜੇ ਕਿਸੇ ਨੇ ਇਹਨਾਂ ਦਾ ਸੇਵਨ ਕੀਤਾ ਗੈਰ ਕੁਦਰਤੀ ਨਸ਼ਿਆਂ ਦਾ, ਉਹਦੀ ਕਿੰਨੀ ਮਿਕਦਾਰ ਖਤਰਨਾਕ ਹੋ ਸਕਦੀ ਹੈ। ਸੋ ਇਹ ਇੱਕ ਡਿਬੇਟ ਤੇ ਚਰਚਾ ਦਾ ਵਿਸ਼ਾ ਜਿਹੜੀ ਵਿਧਾਨ ਸਭਾ ਦੇ ਵਿੱਚ ਹੋਣੀ ਚਾਹੀਦੀ ਹੈ, ਪਰ ਉਸ ਪੱਧਰ ਤੇ ਵਿਧਾਨ ਸਭਾ 'ਚ ਗੱਲ ਤੁਰੀ ਨਹੀਂ। ਹੁਣ ਅਫੀਮ ਦੀ ਖੇਤੀ ਦਾ ਮਤਲਬ ਇਹ ਵੀ ਨਹੀਂ ਕਿ ਪੰਜਾਬ 'ਚ ਹਰ ਜਗ੍ਹਾ ਅਫੀਮ ਦੀ ਖੇਤੀ ਦੀ ਮੰਗ ਹੋ ਰਹੀ ਹੈ। ਭਾਰਤ ਦੇ ਵਿੱਚ ਕਿਤੇ ਵੀ ਅਫੀਮ ਦੀ ਖੇਤੀ ਕਈ ਸੂਬਿਆਂ 'ਚ ਹੁੰਦੀ ਹੈ। ਮੈਂ ਉਹਦੇ ਤੇ ਵਿਸਥਾਰ 'ਚ ਇੱਕ ਰਿਪੋਰਟ ਵੀ ਬਣਾਉਂਗਾ। ਕਈ ਸੂਬਿਆਂ 'ਚ ਅਫੀਮ ਦੀ ਖੇਤੀ ਹੁੰਦੀ ਹੈ, ਉੱਤਰ ਪ੍ਰਦੇਸ਼ 'ਚ ਵੀ ਹੁੰਦੀ ਹੈ, ਰਾਜਸਥਾਨ 'ਚ ਵੀ, ਮੱਧ ਪ੍ਰਦੇਸ਼ 'ਚ ਵੀ, ਪਰ ਉਹ ਬਹੁਤ ਛੋਟੇ-ਛੋਟੇ ਹਿੱਸਿਆਂ 'ਚ, 4-4, 5-5 ਹਜ਼ਾਰ ਏਕੜ ਦਾ ਰਕਬਾ ਹੀ ਹੈ ਜਿੱਥੇ ਅਫੀਮ ਦੀ ਖੇਤੀ ਕੀਤੀ ਜਾਂਦੀ ਹੈ। ਹੁਣ ਪੰਜਾਬ 'ਚ ਤਾਂ ਅਸੀਂ 33-34 ਲੱਖ ਹੈਕਟੇਅਰ 'ਚ ਝੋਨਾ ਬੀਜਦੇ ਹਾਂ। ਇੰਨੇ ਇੰਨੇ ਵੱਡੇ ਪੱਧਰ ਤੇ ਤਾਂ ਅਫੀਮ ਦੀ ਖੇਤੀ ਹੋ ਨਹੀਂ ਸਕਦੀ। ਅਫੀਮ ਦੀ ਖੇਤੀ ਦੀ ਮਨਜ਼ੂਰੀ ਦਾ ਮਤਲਬ ਇਹ ਵੀ ਨਹੀਂ ਕਿ ਸਾਰੇ ਕਿਸਾਨ ਅਫੀਮ ਦੀ ਖੇਤੀ ਕਰਨ ਲੱਗ ਜਾਣਗੇ। ਅਫੀਮ ਦੀ ਖੇਤੀ ਦੀ ਮੰਗ ਦਾ ਮਤਲਬ ਇਹ ਹੈ ਕਿ ਕੁਝ ਹਿੱਸੇ 'ਚ ਸਰਕਾਰ ਦੀ ਮਰਜ਼ੀ ਨਾਲ ਔਰ ਸਰਕਾਰੀ ਦੇਖ ਰੇਖ 'ਚ ਅਫੀਮ ਦੀ ਖੇਤੀ ਹੋਵੇ, ਜਿਹਦੇ ਨਾਲ ਘੱਟੋ ਘੱਟ ਕੁਝ ਹਿੱਸੇ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਮਦਨ ਹੋਵੇ। ਔਰ ਇਹ ਬਦਲ ਬਦਲ ਕੇ ਕਰਾਈ ਜਾ ਸਕਦੀ ਹੈ, ਕੁਝ ਸਾਲ ਕੁਝ ਹਿੱਸੇ 'ਚ, ਕੁਝ ਸਾਲ ਕੁਝ ਹਿੱਸੇ 'ਚ, ਜਾਂ ਸਰਕਾਰ ਕਰਾ ਸਕਦੀ ਹੈ। ਸਰਕਾਰ ਆਪਣੇ ਪੱਧਰ ਤੇ 4-5 ਹਜ਼ਾਰ ਏਕੜ ਦੇ ਵਿੱਚ ਅਗਰ ਅਫੀਮ ਦੀ ਖੇਤੀ ਦੀ ਯੋਜਨਾ ਬਣਾਉਂਦੀ ਹੈ, ਭਾਰਤ ਸਰਕਾਰ ਤੋਂ ਮਨਜ਼ੂਰੀ ਲੈਂਦੀ ਹੈ, ਤੇ ਉਹ 4-5 ਹਜ਼ਾਰ ਏਕੜ 'ਚ ਪੰਜਾਬ ਦੀ ਸਰਕਾਰ ਕਿਸਾਨਾਂ ਤੋਂ ਠੇਕੇ 'ਚ ਅਫੀਮ ਦੀ ਖੇਤੀ ਕਰਾ ਕੇ ਕਿਸਾਨਾਂ ਦਾ ਵੀ ਮੁਨਾਫਾ ਬਣ ਸਕਦਾ ਹੈ ਔਰ ਸਰਕਾਰੀ ਖਜ਼ਾਨੇ 'ਚ ਵੀ ਪੈਸਾ ਆ ਸਕਦਾ ਹੈ। ਇਸ ਰੂਪ 'ਚ ਵੀ ਅਫੀਮ ਦੀ ਖੇਤੀ ਦੇ ਵਿਚਾਰ ਨੂੰ, ਯੋਜਨਾ ਨੂੰ ਦੇਖਿਆ ਜਾ ਸਕਦਾ, ਪਰ ਵਿਧਾਨ ਸਭਾ ਦੇ ਵਿੱਚ ਇਹਦੇ ਤੇ ਡਿਬੇਟ ਹੋਣੀ ਬੜੀ ਜ਼ਰੂਰੀ ਹੈ। ਸਿਰਫ ਹਾਸਿਆਂ ਦੇ ਨਾਲ, ਜਿਸ ਤਰ੍ਹਾਂ ਦੇ ਕੱਲ ਹਾਸੇ ਪਏ, ਉਹ ਮੈਨੂੰ ਲੱਗਦਾ ਬਹੁਤੇ ਜ਼ਿਆਦਾ ਵਾਜਬ ਨਹੀਂ ਕਹੇ ਜਾ ਸਕਦੇ। ਵਿਸ਼ਾ ਬੜਾ ਗੰਭੀਰ ਹੈ, ਬੜੀ ਗੰਭੀਰਤਾ ਦੇ ਨਾਲ ਗੱਲ ਹੋਣੀ ਚਾਹੀਦੀ ਹੈ। ਔਰ ਇਹਦੇ ਉੱਪਰ ਜੇ ਮੁਲਕ ਦੇ ਦੂਜੇ ਹਿੱਸਿਆਂ 'ਚ ਅਫੀਮ ਦੀ ਖੇਤੀ ਹੋ ਸਕਦੀ ਹੈ ਤੇ ਪੰਜਾਬ ਜਿਹੜਾ ਖੇਤੀ ਆਧਾਰਿਤ ਸੂਬਾ ਹੈ, ਨਾਲੇ 1955 ਤੋਂ ਪਹਿਲਾਂ ਪੰਜਾਬ ਦੇ ਵਿੱਚ ਵੀ ਅਫੀਮ ਦੀ ਖੇਤੀ ਔਰ ਅਫੀਮ ਦੇ ਠੇਕੇ ਸੀ ਕਈ ਜਗ੍ਹਾ ਤੇ। ਉਸ ਤੋਂ ਬਾਅਦ ਜਦੋਂ ਜਦੋਂ ਮੁਲਕ ਦੇ ਵਿੱਚ ਕਾਨੂੰਨ ਆਇਆ, ਐਨਡੀਪੀਐਸ ਐਕਟ ਬਣਿਆ ਨਾਰਕੋਟਿਕਸ ਕੰਟਰੋਲ ਨੂੰ ਸੰਬੰਧਿਤ, ਉਸ ਤੋਂ ਬਾਅਦ ਇਹਦੇ ਉੱਪਰ ਰੋਕ ਲੱਗੀ ਪੰਜਾਬ ਦੇ ਵਿੱਚ। ਇਹਦੇ 'ਚ ਵੱਖਰੇ ਤੌਰ ਦੇ ਉੱਤੇ ਵੀ ਹਰਜੋਤ ਜੀ, ਮੈਂ ਕੋਸ਼ਿਸ਼ ਕਰੂੰਗਾ ਕਿ ਅੱਜ ਵਿਸਥਾਰ 'ਚ ਇੱਕ ਪ੍ਰੋਗਰਾਮ ਕੀਤਾ ਜਾਵੇ। ਇਹਦੇ ਲਈ ਹੋਰ ਜਿਹੜੀ ਰਿਸਰਚ ਹੈ ਉਹ ਮੈਂ ਜਾਰੀ ਰੱਖੂੰਗਾ, ਪਰ ਇਹ ਮੁੱਦਾ ਹਾਸਿਆਂ ਵਾਲਾ ਨਹੀਂ ਹੈ। ਇਹ ਕਹਿ ਦੇਣਾ ਕਿ ਜੀ ਅਫੀਮ ਦੀ ਖੇਤੀ ਆਉਣ ਨਾਲ ਚਿੱਟਿਆਂ ਤੋਂ ਸਾਡੀ ਨੌਜਵਾਨੀ ਬਚ ਜੂ, ਬਹੁਤ ਸਾਰੇ ਪਹਿਲੂਆਂ ਤੇ ਵਿਚਾਰ ਕਰਨ ਦੀ ਲੋੜ ਹੈ। ਨਸ਼ਾ ਕੋਈ ਵੀ ਆ, ਉਹ ਮਾੜਾ ਹੈ। ਇਸ ਕਰਕੇ ਅਸੀਂ ਕੁਦਰਤੀ ਤੇ ਗੈਰ ਕੁਦਰਤੀ ਨਸ਼ੇ ਦੀ ਜਦੋਂ ਗੱਲ ਕਰਦੇ ਹਾਂ, ਇਹਦੇ ਬਹੁਤ ਸਾਰੇ ਪਹਿਲੂ ਨੇ ਜਿਹੜੇ ਸਾਨੂੰ ਸਮਝਣੇ ਪੈਣਗੇ। ਉਧਰ ਦੇਸ਼ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ modi ਮੁਲਕ ਦੇ ਵਿੱਚ ਲਗਾਤਾਰ ਉਦਘਾਟਨ ਤੇ ਉਦਘਾਟਨ ਕਰ ਰਹੇ ਨੇ। ਸੂਬਿਆਂ ਦੇ ਵਿੱਚ ਵੀ ਲਗਾਤਾਰ ਜਿਹੜੇ ਮੁੱਖ ਮੰਤਰੀ ਨੇ, ਉਹ ਨਵੇਂ-ਨਵੇਂ ਉਦਘਾਟਨ ਅਤੇ ਨਿਯੁਕਤੀ ਪੱਤਰ ਵੰਡ ਰਹੇ ਨੇ। ਪੰਜਾਬ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਸਰਗਰਮ ਨੇ। ਕੱਲ ਸੰਗਰੂਰ 'ਚ ਉਹਨਾਂ ਨੇ ਇੱਕ ਵਾਰ ਫਿਰ 2487 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ। ਪੁਲਿਸ ਮਹਿਕਮੇ ਦੇ ਵਿੱਚ ਵੀ ਕਈ ਨਵੀਆਂ ਨਿਯੁਕਤੀਆਂ ਆਈਆਂ ਨੇ ਔਰ ਭਗਵੰਤ ਮਾਨ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ 42,924 ਸਰਕਾਰੀ ਨੌਕਰੀਆਂ ਅਸੀਂ ਬਿਨਾਂ ਰਿਸ਼ਵਤ ਤੋਂ ਅਤੇ ਬਿਨਾਂ ਸਿਫਾਰਿਸ਼ ਤੋਂ ਦੇ ਚੁੱਕੇ ਹਾਂ। ਸੋ ਪੰਜਾਬ ਦੀਆਂ 13 ਲੋਕ ਸਭਾ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਲਗਾਤਾਰ ਨਿਯੁਕਤੀ ਪੱਤਰ ਅਤੇ ਉਦਘਾਟਨਾਂ 'ਚ ਰੁੱਝੇ ਨੇ। ਕੁਝ ਦਿਨ ਪਹਿਲਾਂ ਉਹਨਾਂ ਨੇ 283 ਕਰੋੜ ਰੁਪਏ ਨਾਲ ਜਲੰਧਰ 'ਚ ਵਿਕਾਸ ਕਾਰਜ ਸ਼ੁਰੂ ਕਰਾਏ ਤੇ ਹੁਣ ਨੌਕਰੀਆਂ ਹੋਰ ਵੰਡੀਆਂ ਨੇ। 42,924 ਦਾ ਅੰਕੜਾ ਵੱਡਾ ਹੈ ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਇਸ ਅੰਕੜੇ ਨੂੰ ਲੋਕਾਂ ਦੇ ਵਿੱਚ ਲਗਾਤਾਰ ਲੈ ਕੇ ਜਾ ਰਹੇ ਨੇ। ਅਖੀਰ 'ਚ ਮੈਂ congress ਦੀ ਗੱਲ ਜ਼ਰੂਰ ਕਰੂੰਗਾ ਹਰਜੋਤ ਜੀ। ਕੱਲ congress ਦੀ ਵਰਕਿੰਗ ਕਮੇਟੀ ਦੀ CWC ਦੀ ਬੈਠਕ delhi ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਰਾਹੁਲ ਗਾਂਧੀ ਵੀ ਮੌਜੂਦ ਰਹੇ, ਮੱਲਿਕਾਰਜੁਨ ਖੜਗੇ, ਬੀਬੀ ਸੋਨੀਆ ਗਾਂਧੀ ਔਰ congress ਵਰਕਿੰਗ ਕਮੇਟੀ ਦੇ ਮੈਂਬਰ ਮੌਜੂਦ ਰਹੇ। ਇਹ ਬਹੁਤ ਅਹਿਮ meeting ਮੰਨੀ ਜਾ ਰਹੀ ਹੈ। ਜਿਹੜੀਆਂ ਵੱਖ-ਵੱਖ ਸੂਬਿਆਂ ਦੇ ਵਿੱਚ ਸਕਰੀਨਿੰਗ ਕਮੇਟੀਆਂ ਸੀ, ਸੋ congress ਦੀਆਂ ਸਕਰੀਨਿੰਗ ਕਮੇਟੀਆਂ ਨੇ ਵੀ ਕਈ ਨਾਮ ਰਿਕਮੈਂਡ ਕਰਕੇ ਭੇਜੇ ਸੀ। ਸੋ ਬਹੁਤ ਸਾਰੇ ਨਾਮ ਨੇ ਜਿਹੜੇ ਉਹ ਤੈਅ ਕੀਤੇ ਗਏ ਨੇ। ਰਾਹੁਲ ਗਾਂਧੀ ਦੀ ਉਮੀਦਵਾਰੀ ਵੀ ਇਹਦੇ ਵਿੱਚ ਵਿਚਾਰੀ ਗਈ ਹੈ। ਸੋ ਹੁਣ ਉਮੀਦ ਹੈ ਕਿ congress ਵਰਕਿੰਗ ਕਮੇਟੀ ਦੀ ਬੈਠਕ ਤੋਂ ਬਾਅਦ ਅਗਲੇ ਇੱਕ ਅੱਧੇ ਦਿਨ ਦੇ ਵਿੱਚ congress ਵੀ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਸਕਦੀ ਹੈ। ਪਹਿਲੀ ਸੂਚੀ ਭਾਰਤੀ ਜਨਤਾ ਪਾਰਟੀ ਪਹਿਲੀ ਸੂਚੀ ਜਾਰੀ ਕਰ ਚੁੱਕੀ ਹੈ ਔਰ ਭਾਰਤੀ ਜਨਤਾ ਪਾਰਟੀ ਆਉਂਦੇ ਦਿਨਾਂ ਦੇ ਵਿੱਚ ਦੂਜੀ ਸੂਚੀ ਵੀ ਜਾਰੀ ਕਰ ਸਕਦੀ ਹੈ, ਪਰ congress ਨੇ ਹਜੇ ਪਹਿਲੀ ਸੂਚੀ ਜਾਰੀ ਕਰਨੀ ਹੈ। ਜਿਹੜੇ ਸੂਬਿਆਂ ਦੇ ਵਿੱਚ congress ਆਪਣੇ ਦਮ ਤੇ ਲੜ ਰਹੀ ਹੈ, ਜਿਵੇਂ ਪੰਜਾਬ, ਕਰਨਾਟਕ, ਉਹਨਾਂ ਸੂਬਿਆਂ 'ਚ congress ਤੁਰੰਤ ਹੀ ਕੁਝ ਨਾਵਾਂ ਦਾ ਐਲਾਨ ਕਰ ਸਕਦੀ ਹੈ। ਹੁਣ ਪਹਿਲੀ ਸੂਚੀ 'ਚ ਪੰਜਾਬ 'ਚੋਂ congress 'ਚ ਕਿਹੜੇ-ਕਿਹੜੇ MP ਆਉਂਦੇ ਨੇ? ਆਮ ਤੌਰ ਤੇ ਕਈ ਸਿਟਿੰਗ MP ਨੇ ਜਿਨ੍ਹਾਂ ਨੂੰ ਦੁਬਾਰਾ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ। ਸੋ ਪਹਿਲੀ ਸੂਚੀ 'ਚ ਪੰਜਾਬ ਦੇ ਕਿਹੜੇ-ਕਿਹੜੇ ਮੈਂਬਰ ਪਾਰਲੀਮੈਂਟਾਂ ਨੂੰ ਦੁਬਾਰਾ ਟਿਕਟ ਮਿਲਦੀ ਹੈ, ਇਹਦੇ ਉੱਪਰ ਵੀ ਨਜ਼ਰ ਬਰਕਰਾਰ ਰਹੇਗੀ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।